ਭਾਤੀ ਜਨਤਾ ਪਾਰਟੀ ਦੇ ਪ੍ਰਵੀਨ ਕੁਮਾਰ ਸ਼ਰਮਾ ਜੀ ਜਿਹੜੇ ਉਮੀਦਵਾਰ ਖੜੇ ਨੇ ਟੈਂਟ ਲੱਪਾ ਨਾਲ ਵੀ ਗਲਤ ਕਰਾਂਗੇ ਚੋਣ ਪ੍ਰਚਾਰ ਜਿਹੜਾ ਕਰ ਰਹੇ ਨੇ ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਿਹਦੇ ਨਾਲ ਜਿਹੜਾ ਕਿ ਬੀਜੇਪੀ ਦੀ ਜਿਹੜੀ ਟੀਮ ਆ ਹਲਕਾ ਸਾਂਨੇ ਵੱਲ ਤੋਂ ਜੋ ਕਿ ਚੋਣ ਪ੍ਰਚਾਰ ਦਾ ਪ੍ਰਵੀਨ ਸ਼ਰਮਾ ਜੀ ਦੇ ਹੱਕ ਦੇ ਵਿੱਚ ਜਿਹੜੇ ਵਾਰਡ ਨੰਬਰ 6 ਤੋਂ ਪ੍ਰਵੀਨ ਸ਼ਰਮਾ ਜੋ ਕੈਂਡੀਡੇਟ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੇ ਆਪਾਂ ਪ੍ਰਵੀਨ ਸ਼ਰਮਾ ਇਹਨਾਂ ਗਲਤ ਕਰਾਂਗੇ ਜੀ ਉਹ ਆ ਹਾਂ ਅਜਾ ਚੈਨਾ ਪਰਵੀਸ਼ਰਮਾ ਹਾਂਜੀ ਪਰਵੀਸ਼ਰਮਾ ਜੀ ਪਹਿਲਾਂ ਤਾਂ ਵਾਰਡ ਨੰਬਰ 6 ਦੇ ਵਿੱਚ ਤੋਂ ਤੇ ਕਹਿੰਦੇ ਪਹਿਲਾਂ ਮੇਰਾ ਨਾਮ ਪ੍ਰਵੀਨ ਕੁਮਾਰ ਆਪਾ ਵਾਰਡ ਨੰਬਰ 6 ਤੋਂ ਭਾਜਪੀ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਖੜੇ ਹੋਏ ਆਂ ਭਾਈ ਇਸ ਤੋਂ ਇਲਾਵਾ ਕਾਫੀ ਲੰਮੇ ਸਮੇਂ ਤੋਂ ਲੋਕ ਭਲਾਈਆਂ ਦੇ ਕੰਮ ਆ ਜਿਹੜੇ ਅਸੀਂ ਕਰਦੇ ਆ ਰਹੇ ਆਂ ਏ ਸਾਨੂੰ ਅੱਜ ਜਿਹੜਾ ਇਹ ਮਾਣ ਹੈ ਜੋ ਬਖਸ਼ਿਆ ਵਾ ਪਾਰਟੀ ਨੇ ਸਾਨੂੰ ਅਸੀਂ ਪੂਰੇ ਤਨ ਮਾਨ ਨਾਲ ਨਿਭਾਵਾਂਗੇ ਅਤੇ ਜਿਹੜੀ ਇਹ ਸਾਡੀ ਸੀਟ ਆ ਉਹ ਅਸੀਂ ਇਹਨਾਂ ਦੀ ਝੋਲੀ ਪਾਵਾਂਗੇ ਅਤੇ ਅਸੀਂ ਜਿੰਨੇ ਵੀ ਵਾਰਡਾਂ ਦੇ ਲੋਕ ਨੇ ਰਹਿ ਰਹੇ ਨੇ ਮੇਰੇ ਪਰਿਵਾਰ ਨੇ ਉਹਨਾਂ ਦੇ ਹਰੇਕ ਚੰਗੇ ਮਾੜੇ ਸਮੇਂ ਦੇ ਵਿੱਚ ਖੜੇ ਮਿਲਾਂਗੇ ਖੜੇ ਰਹੇ ਵੀ ਆ ਤੇ ਰ੍ਹਾਂਗੇ ਵੀ ਅੱਗੇ ਅਸੀਂ ਇਹ ਚੀਜ਼ ਦਾ ਵਾਦਾ ਕਰਦੇ ਹਾਂ ਟੌਂ ਮੈਦਾਨ ਵਿੱਚ ਪਹਿਲੀ ਵਾਰੀ ਉਤਰੇ ਹਾਂ ਬਿਲਕੁਲ ਜੀ ਬਿਲਕੁਲ ਜੀ ਜਿੱਦਾਂ ਦੇਖਦੇ ਹਾਂ ਫਿਰ ਕਿਹੜੇ ਕਿਹੜੇ ਮੋਤੇ ਨੇ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਨੇ ਥਾ ਦੇਖੋ ਜੇ ਆਪਾਂ ਗੱਲ ਕਰੀਏ ਕਿ ਜਿਹੜੇ ਪੁਰਾਣੇ ਕਾਉਂਸਲਰ ਨੇ ਜਾਂ ਹਨਾ ਕੋਈ ਵੀ ਕੈਂਡੀਡੇਟ ਆ ਸਿਰਫ ਉਹ ਗੱਲ ਕਰਦਾ ਵਾ ਗਲੀ ਮਹੱਲੇ ਦੀਆਂ ਸੜਕਾਂ ਲਾਈਟਾਂ ਤਾਰਾਂ ਦੀ ਅਸੀਂ ਕਰਦੇ ਆਂ ਜੀ ਨੌਜਵਾਨ ਪੀੜ੍ਹੀ ਦੀ ਅਸੀਂ ਕਰਦੇ ਆਂ ਉਹਨਾਂ ਦੀ ਸਿਹਤ ਦੀ ਜਿਹੜੀ ਕਿ ਉਹ ਬਹੁਤ ਜ਼ਰੂਰੀ ਆ ਅਸੀਂ ਕਰਦੇ ਆਂ ਉਹਨਾਂ ਦੇ ਐਜੂਕੇਸ਼ਨ ਦੀ ਜਿਵੇਂ ਹੁਣ ਤੁਸੀਂ ਦੇਖਿਆ ਲੋਟੂ ਸਰਕਾਰਾਂ ਨੇ ਕਿੰਨਾ ਲੁੱਟਿਆ ਵਾ ਲੋਕਾਂ ਨੂੰ ਕਿਵੇਂ ਮੂਰਖ ਬਣਾਇਆ ਵਾ ਉੱਥੇ ਵਾਅਦੇ ਕਰ ਕਰ ਵੱਡੇ ਵੱਡੇ ਇਹ ਜਿਹੇ ਹਨਾ ਵੀ ਕਿੰਨਾ ਵੀ ਨੁਕਸਾਨ ਕੀਤਾ ਲੋਕਾਂ ਦਾ ਘਾਣ ਕਰ ਰਹੇ ਨੇ ਪਹਿਨਾ ਚੀਜ਼ਾਂ ਤੋਂ ਅਸੀਂ ਬਾਹਰ ਲਈਏ ਤੇ ਲੋਕਾਂ ਨੂੰ ਅਸੀਂ ਜਾਗਰੂਕ ਕਰੀਏ ਤੇ ਨੌਜਵਾਨ ਪੀੜੀ ਨੂੰ ਵੀ ਮੌਕਾ ਮਿਲਣਾ ਚਾਹੀਦਾ ਕਿ ਆਪਾਂ ਦੇਸ਼ ਦਾ ਸੁਧਾਰ ਕਰ ਸਕੀਏ ਜਿਸ ਪ੍ਰਕਾਰ ਜਿੱਥਾਂ ਤੁਸੀਂ ਆਮ ਤੌਰ ਤੇ ਵੀ ਸਮਾਜ ਭਾਈ ਦੇ ਕੰਮ ਕਰਦੇ ਹੋ ਬਲੱਡ ਨੇਸਿੰਗ ਐਂਪਲਿਕ ਕਰਨੇ ਆ ਉੱਪਰ ਵੀ ਮਾਨਸ਼ਰਮਾ ਜੀ ਕਿ ਪੀਵਾਈਸੀ ਦੇ ਪ੍ਰਮੁੱਖ ਪ੍ਰਧਾਨ ਵੀ ਤੁਸੀਂ ਹਾਂਜੀ ਉਹਨਾਂ ਨੌਜਵਾਨਾਂ ਕੋ ਵੀ ਕਾਫੀ ਜੁੜੇ ਹੋਏ ਨੇ ਲੇਕਿਨ ਹੁਣ ਇਸ ਤਿੱਕੇ ਨਾਲ ਜਿਹੜਾ ਹਣ ਐਮਸੀਡੀ ਚੋਂ ਲੜ ਰਹੇ ਹੋ ਤਾਂ ਫਿਰ ਕਿਸ ਤਰ੍ਹਾਂ ਮੋਡੀਫਾਈ ਕਰੂੰ ਕਿਸ ਤਰੀਕੇ ਨਾਲ ਜਿਹੜੀਆਂ ਭਾਈਆਂ ਦੇ ਹੋਰ ਨੂੰ ਅੱਗੇ ਚਲੂng ਲੈ ਅਸੀਂ ਦੇਖੋ ਜੀ ਜੋ ਸਮਾਜ ਦੇ ਵਿੱਚ ਜੋ ਵਾਰਡ ਦੇ ਵਿੱਚ ਜਿੰਨਾ ਵੀ ਹੋ ਸਕਦਾ ਵਾ ਕ ਜਿਹੜੇ ਕੰਮ ਕਰਨ ਵਾਲੇ ਹੋਣਗੇ ਅਸੀਂ ਕਰਾਂਗੇ ਜੀ ਤੇ ਅਸੀਂ ਜਿੰਨੇ ਵੀ ਲੋਕ ਭਲਾਈ ਦੇ ਕੰਮ ਆ ਜਿਹੜੀ ਇਹ ਸਾਡੀ ਸੇਵਾ ਚਲਦੀ ਰਹੂਗੀ ਤੇ ਚਲਦੀ ਆ ਰਹੀ ਆ ਪਿਛਲੇ ਲੰਬੇ ਸਮੇਂ ਤੋਂ ਅੱਗੇ ਵੀ ਅਸੀਂ ਚਲਾਵਾਂਗੇ ਜੋ ਵੀ ਸਾਡੇ ਤਨਮਾਨ ਨਾਲ ਜੋ ਸੇਵਾ ਸਾਡੇ ਤੋਂ ਹੁੰਦੀ ਹੋएगी ਅਸੀਂ ਕਰਾਂਗੇ ਤੇ ਜੋ ਸਰਕਾਰ ਵੱਲੋਂ ਜਿੰਨਾ ਵੀ ਮੁਨਾਫੇ ਆਂਦੇ ਨੇ ਜੋ ਇਹਨਾਂ ਨੂੰ ਅਣਦੇਖਾ ਕੀਤਾ ਜਾਂਦਾ ਜਿਹੜੇ ਸਰਕਾਰਾਂ ਮੌਜੂਦਾ ਹੁੰਦੀਆਂ ਨੇ ਵੀ ਠੱਕਾ ਕਰਦੀਆਂ ਨੇ ਜਾਂ ਦਿੰਦੀਆਂ ਨੇ ਇਹਨਾਂ ਨੂੰ ਫਾਇਦਾ ਨਹੀਂ ਦਿੰਦੀਆਂ ਅਸੀਂ ਆਪ ਲਿਆ ਕੇ ਇਹਨਾਂ ਨੂੰ ਵਾਰਡਾਂ ਦੇ ਵਿੱਚ ਇੱਕ ਇੱਕ ਪਰਿਵਾਰਾਂ ਨੂੰ ਅਸੀਂ ਮੁਹੱਈਆ ਕਰਵਾਵਾਂਗੇ ਤੇ ਵਾਰਡਾਂ ਦੇ ਲੋਕਾਂ ਦੇ ਨਾਲ ਹਰ ਟਾਈਮ ਅਸੀਂ ਖੜੇ ਰਹਾਂਗੇ ਕੀ ਲੋਕਾਂ ਨੂੰ ਫੀਲ ਕਰਦੇ ਵਾਰਡ ਵਾਸੀਆਂ ਨੂੰ ਅਸੀਂ ਵਾਰਡ ਵਾਸੀਆਂ ਨੂੰ ਅਪੀਲ ਕਰਦੇ ਆ ਕਿ ਸਾਨੂੰ ਆਪਣਾ ਕੀਮਤੀ ਵੋਟ ਪਾ ਕੇ ਸਾਨੂੰ ਕਾਮਯਾਬ ਬਣਾਓ ਤਾਂ ਜੋ ਆਪਾਂ ਵਾਰਡ ਦੀ ਜਿਹੜੀ ਨੁਹਾਰ ਆ ਉਹ ਬਦਲ ਸਕੀਏ ਤੇ ਨੌਜਵਾਨ ਪੀੜੀ ਨੂੰ ਨਸ਼ਿਆਂ ਤੋਂ ਮੁਕਤ ਕਰ ਸਕੀਏ ਤੇ ਇੱਕ ਬਧੀਆ ਆਵਾਜ਼ ਆ ਜਿਹੜੀ ਨਸ਼ਿਆਂ ਦੇ ਵਿਰੋਧ ਨੂੰ ਬੁਲੰਦ ਕਰ ਸਕੀਏ ਕਿਉਂਕਿ ਜੇ ਆਪਾਂ ਦੇਖੀਏ ਵੀ ਪੁਰਾਣੇ ਕਾਉਂਸਲਰ ਜਿੰਨੇ ਵੀ ਕੀਤੇ ਨੇ ਉਹ ਬੜੇ ਨਸ਼ਿਆਂ ਦੇ ਸਰਦਾਗਰ ਵੀ ਰਹੇ ਨੇ ਸਾਰਿਆਂ ਨੂੰ ਪਤਾ ਜੀ ਜਿੰਨਾ ਹੋਰੇ ਘਾਣ ਹੋਇਆ ਵਾ ਬਾਕੀ ਦੇਖੋ ਜੀ ਸਾਰੀ ਪੀੜ੍ਹੀ ਹੈ ਜਿਹੜੀ ਵੀ ਨੌਜਵਾਨ ਪੀੜ੍ਹੀ ਹੈ ਪੜ੍ਹੀ ਲਿਖੀ ਆ ਬਾਕੀ ਸਾ ਹਰ ਪਰਿਵਾਰ ਸਮਝਦਾਰ ਨੇ ਕਿ ਜੇ ਆਪਣੇ ਦੇਸ਼ ਨੂੰ ਪੰਜਾਬ ਨੂੰ ਵਾਰਡ ਨੂੰ ਜੇ ਆਪਾਂ ਘਰ ਨੂੰ ਸੁਧਾਰ ਕੇ ਚੱਲਾਂਗੇ ਤਾਂ ਹੀ ਆਪਾਂ ਆਪਣੇ ਪੂਰੇ ਦੇਸ਼ ਨੂੰ ਬਚਾ ਸਕਦੇ ਹਾਂ ਆਰ ਲਾਡਾਰੀ ਦਾ ਕਾਪਾ ਪਾਰਟੀ ਜਿੰਦਾਬਾਦ ਪਾਰਟੀ ਜਨਤਾ ਪਾਰਟੀ ਜਿੰਦਾਬਾਦ ਰਾਸ਼ਟਰੀ ਜਨਤਾ ਪਾਰਟੀ ਜਿੰਦਾਬਾਦ